ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਡੇ ਚੈਨਲ ਨੂੰ ਬੜਾ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਜੋ ਅੱਜ ਆਪਾਂ ਸ਼ਬਦ ਕਰਨ ਜਾ ਰਹੇ ਹਾਂ, ਧੰਨ ਧੰਨ ਸੱਚੀ ਸਰਕਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤਿੰਨਾਂ ਦਾ ਆਗਮਨ, ਤਿੰਨਾਂ ਦਾ ਵਿਆਹ ਪੁਰਬ ਸਮਾਗਮ ਹੈ। ਸੋ ਆਪ ਜੀ ਨੂੰ ਵਿਆਹ ਪੁਰਬ ਸਮਾਗਮ ਦੀ ਲੱਖ ਲੱਖ ਵਧਾਈ ਹੋਵੇ। ਜਿੱਥੇ ਗੁਰੂ ਸਾਹਿਬ ਜੀ ਦੇ ਵਿਆਹ ਪੁਰਬ ਸਮਾਗਮ ਲਈ ਔਰ ਗੁਰੂ ਸਾਹਿਬ ਜੀ ਦੇ ਆਗਮਨ ਪੁਰਬ ਲਈ ਵੀ ਇਹ ਸ਼ਬਦ ਆਪ ਜੀ ਪੜ੍ਹ ਸਕਦੇ ਹੋ। ਜਿਸ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤਿੰਨਾਂ ਦਾ ਪਹਿਲੇ ਪਾਤਸ਼ਾਹ ਦਾ ਵੀ ਵਿਆਹ ਪੁਰਬ ਸਮਾਗਮ ਆਉਂਦਾ ਹੈ, ਆਗਮਨ ਪੁਰਬ ਆਉਂਦਾ ਹੈ, ਆਪ ਜੀ ਖੁਸ਼ੀਆਂ ਦੇ ਦਿਹਾੜੇ ਤੇ ਇਹ ਸ਼ਬਦ ਪੜ੍ਹ ਸਕਦੇ ਹੋ। ਵਧਾਈਆਂ Gursikha mann vadhayian। ਔਰ ਇਹ ਜੋ ਸ਼ਬਦ ਗਾਇਨ ਕੀਤਾ ਹੈ ਭਾਈ ਸਾਹਿਬ Bhai Tejinder Singh ਜੀ ਹਜ਼ੂਰੀ ਰਾਗੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬੇਅੰਤ ਕਿਰਪਾ ਹੈ ਤਿੰਨਾਂ ਦੀ ਪਾਵਨ ਰਸਨਾ ਤੇ। ਸੋ ਆਓ ਉਹਨਾਂ ਵੱਲੋਂ ਗਾਇਨ ਕੀਤਾ ਸ਼ਬਦ ਪਹਿਲਾਂ ਗਾਇਨ ਕਰਦੇ ਹਾਂ, ਉਪਰੰਤ ਆਪਾਂ ਇਸ ਸ਼ਬਦ ਦੀ ਖਾਸੀਅਤ ਹੈ ਤਿੰਨ ਸਕੇਲਾਂ ਤੋਂ ਸਿੱਖਾਂਗੇ। ਇਹ ਆਪਾਂ ਸ਼ਬਦ ਵੈਸੇ ਮੈਂ ਵੀਰਾਂ ਲਈ ਰਿਕਮੈਂਡ ਕਰਾਂਗਾ ਜੀ ਸ਼ਾਰਪ ਤੋਂ ਕਰਨਾ, ਬੜੀ ਸੋਹਣੀ ਸੁੰਦਰਤਾ ਬਣਦੀ ਹੈ ਇਸ ਸ਼ਬਦ ਦੀ ਜੀ ਸ਼ਾਰਪ ਸਕੇਲ ਤੋਂ। ਔਰ ਭੈਣਾਂ ਲਈ ਆਪਾਂ ਉਹੀ ਸਕੇਲ ਵਰਤਾਂਗੇ, ਮੰਦਰ ਸਪਤਕ ਦਾ ਪੰਜਵਾਂ ਕਾਲਾ। ਔਰ ਆਪਾਂ ਜੀ ਸ਼ਾਰਪ ਤੋਂ ਵੀ ਡੀ ਸ਼ਾਰਪ ਤੋਂ ਵੀ ਸਿੱਖਣ ਦੀ ਕੋਸ਼ਿਸ਼ ਕਰਾਂਗੇ ਔਰ ਭੈਣਾਂ ਲਈ ਇਹ ਸਕੇਲ ਮੰਦਰ ਸਪਤਕ ਦਾ ਪੰਜਵਾਂ ਕਾਲਾ। ਸੋ ਆਓ ਪਹਿਲਾਂ ਗਾਇਨ ਕਰਦੇ ਹਾਂ ਜੀ ਸ਼ਾਰਪ ਤੋਂ, ਉਪਰੰਤ ਹੌਲੀ ਹੌਲੀ ਇਸ ਤੋਂ ਸਿੱਖਾਂਗੇ, ਡੀ ਸ਼ਾਰਪ ਤੋਂ ਵੀ ਸਿੱਖਾਂਗੇ, ਤਿੰਨ ਸਕੇਲਾਂ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੀ। ਆਓ ਜੀ ਗਾਇਨ ਕਰਦੇ ਹਾਂ। ਵਧਾਈਆਂ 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 Gursikha mann vadhayian। ਵਧਾਈਆਂ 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 Gursikha mann vadhayian। ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਵਧਾਈਆਂ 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 Gursikha mann vadhayian।
ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਹਰ ਦਰਗਹਿ ਗੁਰ ਸਿੱਖ ਪਹਿਲਾਈਐ, ਹਰ ਦਰਗਹਿ ਗੁਰ ਸਿੱਖ ਪਹਿਲਾਈਐ, ਜਿਨਾ ਮੇਰਾ ਸਤਿਗੁਰ ਤੂਠਾ, ਜਿਨਾ ਮੇਰਾ ਸਤਿਗੁਰ ਤੂਠਾ। ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਜਨ ਨਾਨਕ ਹਰ ਹਰ ਹੋਇਆ, ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਬੁੱਢਾ, ਹਰ ਹਰ ਮਨ ਬੁੱਢਾ। ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਜਿਨੀ ਮੇਰਾ ਸਤਿਗੁਰ ਡਿਠਾ ਰਾਮ ਰਾਜ, ਜਿਨੀ ਮੇਰਾ ਸਤਿਗੁਰ ਡਿਠਾ ਰਾਮ ਰਾਜ। ਵਧਾਈਆਂ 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 ਗੁਰਸਿੱਖਾਂ ਮਨ ਵਧਾਈਆਂ, ਗੁਰਸਿੱਖਾਂ ਮਨ ਵਧਾਈਆਂ, ਗੁਰਸਿੱਖਾਂ ਮਨ ਵਧਾਈਆਂ। ਸੋ ਆਓ ਹੁਣ ਆਪਾਂ ਵੀਰਾ ਵਾਲੇ ਸਕੇਲ ਤੋਂ ਚੌਥੇ ਕਾਲੇ ਤੋਂ ਜੀ ਸ਼ਾਰਪ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਆਓ। ਵਧਾਈਆਂ ਵਧਾਈਆਂ, ਇੱਥੇ ਪੂਰਾ ਵਧਾਈ ਵਧਾਈਆਂ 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 ਆ ਆ ਗੁਰਸਿੱਖਾਂ ਗੁਰਸਿੱਖਾਂ ਮਨ ਵਧਾਈਆਂ, ਗੁਰਸਿੱਖਾਂ ਮਨ ਵਧਾਈਆਂ। ਦੁਬਾਰਾ ਸਿੱਖ ਲਓ ਜੀ। ਵਧਾਈਆਂ, ਪਹਿਲਾਂ ਇੱਥੇ ਪੂਰਾ ਵਧਾਈਆਂ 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 ਗੁਰਸਿੱਖਾਂ ਮਨ ਵਧਾਈਆਂ। ਜਿਨ ਮੇਰਾ ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਦੇਖੋ ਦੁਬਾਰਾ, ਰੁਕਣਾ ਕਿਤੇ। ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਪਹਿਲੀ ਵਾਰੀ ਇੱਥੇ ਰੁਕਣਾ, ਦੂਜੀ ਵਾਰੀ ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਰਾਮ ਰਾਜੇ। ਦੂਜੀ ਵਾਰੀ ਇੱਥੇ ਰੁਕ ਜਾਣਾ। ਫਿਰ ਵਧਾਈਆਂ ਵਧਾਈਆਂ ਉੱਦਾਂ ਹੀ ਵਧਾਈਆਂ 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 ਗੁਰ ਸਿੱਖਾਂ ਮਨ ਵਧਾਈਆਂ। ਹੁਣ ਅੰਤਰਾ ਸਮਝ ਲਓ। ਕੋਈ ਕਰ ਗੱਲ, ਕੋਈ ਕਰ ਗੱਲ ਸੁਣਾਵੇ, ਸੁਣਾਵੇ ਹਰ ਨਾਮ ਕੀ। ਜੇ ਉੱਪਰੋਂ ਹਰਕਤ ਲਾ ਕੇ ਆਉਣਾ, ਕੋਈ ਕੋਈ ਕੋਈ, ਜੇ ਸਿੰਪਲ ਕਹਿਣਾ ਤਾਂ ਕੋਈ, ਜਾਂ ਉੱਤੋਂ ਆ ਜਾਓ, ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ। ਠੀਕ, ਨੀਵਾਂ ਜਦੋਂ ਆਉਣਾ, ਨਾਮ ਕੀ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਦੁਬਾਰਾ ਦੇਖ ਲਓ। ਸੋ ਲੱਗੈ ਗੁਰ ਸਿੱਖਾਂ, ਸਿੱਖਾਂ ਮਨ ਮਿੱਠਾ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਇਹ ਉਦਾਂ ਹੀ ਹੈ ਜਿੱਦਾਂ ਆਪਾਂ ਕਿਹਾ ਸੀ ਨਾ, ਜਿਨ ਮੇਰਾ ਸਤਿਗੁਰੂ ਡਿਠਾ ਰਾਮ ਰਾਜੇ। ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ, ਸੋ ਲੱਗੈ ਗੁਰ ਸਿੱਖਾਂ ਮਨ ਮਨ ਮਿੱਠਾ। ਬਾਕੀ ਸਾਰੇ ਅੰਤਰੇ ਇਸੇ ਤਰ੍ਹਾਂ ਹੀ ਹਨ। ਇਹਦਾ ਪਿਛਲਾ ਅੰਗ ਸੇਮ ਉਵੇਂ ਹੀ ਹੈ, ਜਿਹਨੇ ਮੇਰਾ ਸਤਿਗੁਰੂ ਡਿਠਾ ਰਾਮ ਰਾਜੇ ਅੰਤਰੇ ਦਾ, ਜਿਵੇਂ ਜਿਵੇਂ ਆਪਾਂ ਰੁਕਣਾ ਹੈ। ਸੋ ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ। ਜੇਕਰ ਉੱਚਾ ਨਹੀਂ ਗਾ ਸਕਦੇ, ਫਿਰ ਆਓ ਆਪਾਂ ਦੂਸਰੇ ਕਾਲੇ ਤੋਂ ਡੀ ਸ਼ਾਰਪ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਵਧਾਈਆਂ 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 ਵਧਾਈ ਵਧਾਈਆਂ ਵਧਾਈਆਂ। ਦੇਖੋ ਤਿੰਨ ਵਾਰ ਕਿਵੇਂ ਬੋਲਣਾ। ਵਧਾਈਆਂ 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 ਆ Gursikha mann vadhayian, Gursikha mann vadhayian, ਜਿਨ ਮੇਰਾ ਸਤਿਗੁਰ, ਜਿਨ ਮੇਰਾ ਸਤਿਗੁਰ, ਸਤਿਗੁਰ ਇੱਥੋਂ ਤੱਕ ਪੂਰਾ। ਡਿਠਾ ਡਿਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਪਹਿਲੀ ਵਾਰੀ, ਦੂਜੀ ਵਾਰੀ ਕਿੱਥੇ ਰੁਕਣਾ? ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਰਾਮ ਰਾਜੇ। ਅਸਥਾਈ ਹੋ ਗਈ ਜੀ। ਹੁਣ ਅੰਤਰਾ। ਕੋਈ ਕਰ ਗੱਲ ਸੁਣਾਵੇ, ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ। ਕੋਈ, ਜੇ ਹਰਕਤ ਲਾਉਣੀ ਹੈ, ਕੋਈ ਕਰ ਗੱਲ, ਕਰ ਗੱਲ ਸੁਣਾਵੇ ਹਰ, ਹਰ ਨਾਮ ਕੀ, ਕੀ। ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਦੁਬਾਰਾ ਦੇਖ ਲਓ। ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਫਿਰ ਉਦਾਂ ਹੀ ਵਧਾਈਆਂ ਅਸਥਾਈ ਉਦਾਂ, ਫਿਰ ਆਪ ਜੀ ਅਗਲੇ ਅੰਤਰੇ ਵੀ ਇਸੇ ਤਰ੍ਹਾਂ ਕਰ ਸਕਦੇ ਹੋ। ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰੀਏ ਮੰਦਰ ਸਪਤਕ ਦਾ ਪੰਜਵਾਂ ਕਾਲਾ। ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਦੁਬਾਰਾ ਦੇਖ ਲਓ। ਵਧਾਈਆਂ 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 ਗੁਰਸਿੱਖਾਂ ਮਨ ਵਧਾਈਆਂ। ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਦੂਜੀ ਵਾਰ ਕਿਵੇਂ ਕਹਿਣਾ? ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਇੱਥੇ ਰੁਕ ਜਾਣਾ। ਵਧਾਈਆਂ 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 ਗੁਰਸਿੱਖਾਂ ਮਨ ਵਧਾਈਆਂ। ਅੰਤਰੇ ਤੇ ਕੋਈ ਕਰ ਗੱਲ, ਕੋਈ ਕਰ ਗੱਲ ਸੁਣਾਵੇ ਸੁਣਾਵੇ ਹਰ ਨਾਮ ਕੀ। ਕੋ ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ। ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ। ਸੋ ਲੱਗੈ ਗੁਰ ਸਿੱਖਾਂ ਮਨ ਮੇ ਮਨ ਮਿੱਠਾ। ਸੋ ਲੱਗੈ ਗੁਰ ਸਿੱਖਾਂ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਵਧਾਈਆਂ। ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ। ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਆਪ ਜੀ ਨੂੰ ਸੌਖੇ ਤੋਂ ਸੌਖੇ ਤਰੀਕੇ ਨਾਲ ਕਰਵਾਇਆ ਜਾ ਸਕੇ। ਸੋ ਅੱਜ ਕੁਝ ਬਸੰਤ ਕਰਕੇ ਕੁਝ ਪਟਾਕਿਆਂ ਦੀ ਆਵਾਜ਼ਾਂ ਵੀ ਆਪ ਜੀ ਨੂੰ ਥੋੜ੍ਹੀਆਂ ਥੋੜ੍ਹੀਆਂ ਵਿੱਚ ਆਈਆਂ ਹੋਣਗੀਆਂ। ਸੋ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।